ਕੌਡੀ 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 ਕੌਡੀ।
ਚਲੋ ਜੀ ਭਲਵਾਨੋ, ਕਿੱਥੇ ਆਏ ਆਪਾਂ?
ਆਪਾਂ ਆ ਘਾਂਗੇ।
ਘਾਂਗੇ। ਹੁਣ ਕਿੱਥੇ ਚੱਲੇ ਆ?
ਹੁਣ ਆਪਾਂ ਕਰੇ ਸੈਰ ਕਰਨ। ਉਹ ਵੀ ਆਪਣੇ ਮਾਹੌਲ ਪਿੰਡਾਂ ਵਾਲਾ ਹੈਗਾ ਨਹੀਂ ਉਸਤਾਦ, ਤੈਨੂੰ ਪਤਾ ਵਾ ਸ਼ਹਿਰ ਦਾ ਏਰੀਆ ਆਪਣਾ। ਅੱਜ ਆਪਾਂ ਵੇਖੀਏ ਪਿੰਡਾਂ ਵਾਲਾ ਮਾਹੌਲ। ਕੁੱਕੜ ਵਿਖਾ, ਕੁੱਕੜ ਵੇਖਿਓ ਨੀ ਸਾਰੇ।
ਕੁੱਕੜ ਵੇਖੋ।
ਕੁੱਕੜ ਪਹਿਲੀ ਵਾਰ ਵੇਖਣੇ ਆ।
ਨਹੀਂ, ਇੱਧਰ ਦਾ ਮਾਹੌਲ ਚਾਲ ਬਾਕੀ ਆ ਕੁਝ ਆਪਣੇ ਪਿੰਡਾਂ ਨਾਲੋਂ। ਅਲਗੋਂ ਵਾਲਿਆਂ ਦੇ ਨੂੰ ਇੰਨਾ ਵੀ ਨਹੀਂ ਪਤਾ ਲੱਗਾ।
ਇਹ ਰਹਿੰਦਾ ਪਿੰਡ ਚ ਤੂੰ?
ਮੈਂ ਉੱਥੇ ਖੜਾ ਰਿਹਾ ਤੁਹਾਡੇ ਜਿੱਥੇ ਤੇਰੇ ਫੋਟੋ ਜਿਹੀਆਂ ਪਈਆਂ ਸੀ, ਉਹ ਉੱਥੇ ਨਾਲ ਘਰ ਤੇਰਾ।
ਹਾਂ। ਉਹਦਾ ਮੈਨੂੰ ਕਿਹੜਾ ਚੇਤਾ ਲੱਗੀ ਵਾ ਗੱਲ
ਉਹ ਯਾਰ ਕਿੱਥੇ ਤੁਹਾਡੇ ਥਾਂ ਨੂੰ ਪਤਾ ਹੈ।
ਉਹ ਬਾਹਰ ਬਾਹਰ ਪਈਆਂ।
ਹਾਂ ਹਾਂ।
ਅੱਛਾ, ਅਲਫਾ ਸਿਟੀ ਲਾਗੇ।
ਰੇੜਾ ਅੱਜ ਫੇਰ ਆ ਗਿਆ ਜੀ ਗਿਆ।
ਪਾਸੇ ਆ ਫਿਰ ਆ ਜੱਗੀ ਦਾ ਰੇੜਾ।
ਤੇ ਜਿਹੜਾ ਜੱਗਾ ਦਾ ਰੇੜਾ ਖਿੱਚਦਾ ਵਾ।
ਜੱਗਾ ਰੇੜਾ ਖਿੱਚਦਾ ਨਾ।
ਰੇੜਾ ਖਿੱਚਦਾ ਟੁੱਟੇ ਭਾਰੇ ਬੰਦਾ।
ਸਵੇਰੇ ਸਵੇਰ।
ਨਰਨੇ ਕਾਲਜੇ ਰੇੜਾ ਖਿੱਚਦਾ। ਆ ਮੁੰਡਾ ਗਗਨ ਘਾਂਗੇ ਵਾਲਾ ਗੁਰਵਿੰਦਰ ਦਾ ਉਹ।
ਆਹ ਵੇਖੋ ਘਾਂਗੇ ਦਾ ਵਿਊ।
ਘਾਂਗੇ ਦਾ ਵੀ।
ਕਰਾਂ ਹੀ ਕਰਾਂ।
ਆ ਵੀ ਲਗਾ।
ਆ ਵੀ ਏਦਾਂ ਦੱਸ ਵੀ ਏਦਾਂ ਸੁੱਕਣੇ ਪਾਉਣੀਆਂ ਜਿੰਨੇ ਪਾਉਣੀਆਂ।
ਜ਼ੂਮ ਕਰਕੇ ਲਗਾਣਾ।
ਜ਼ੂਮ ਕਰ ਕਰ ਦਿਖਾਉਂਦੇ ਆ। ਲਾਗੇ ਲਾਗੇ ਹੋ ਜਾ ਤੁਸੀਂ ਤੇ ਯਾਰ, ਮਿਠਾਈ ਬੜੀ ਪਾਈ।
ਦੂਰ ਰਹਿੰਦੇ ਯਾਰ ਤੁਸੀਂ।
ਹੋਰ ਜੀ ਗੁਰੂਆ, ਕਦੋਂ ਦੇ ਤੁਰੇ ਕੱਲ ਤੇ ਕਦੋਂ ਹੁਣ?
ਅਸੀਂ ਕੱਲ ਦੇ ਤੁਰੇ
ਉਹ ਸਾਥ ਜੇ ਜ਼ਿਆਦਾ ਸੀਸੀਟੀਵੀ ਕੈਮਰੇ।
ਸੀਸੀਟੀਵੀ ਕੈਮਰੇ।
ਸਾਰਾ ਕੁਝ ਲਿਆਉਣਾ ਹੌਲੀ ਹੌਲੀ ਵਿੱਚ ਆਪਾਂ।
ਅੱਛਾ ਆਇਆ ਕੀ ਹੈ ਇਹਨਾਂ ਦਾ? ਜਿਹੜਾ ਫੁੱਟੇ ਹੱਥ ਨਹੀਂ ਮਾਰਦਾ ਜੀ। ਭੱਜ ਕੇ ਆਣ ਕੇ ਫਿਰ ਇੱਥੇ ਐਕਸਰਸਾਈਜ਼ਾਂ ਕਰਦਾ ਵਾ, ਫਿਰ ਆਹ ਮਰੋੜਦਾ ਵਾ।
ਅੱਛਾ, ਇਹਦੇ ਨਾਲ ਲਮਕਦਾ ਰਿਹਾ।
ਇਹਦੇ ਨਾਲ ਲਮਕ ਲਮਕ ਕੇ ਇੰਨੀ ਹਾਈਟ ਹੋਈ ਆ ਤੇ ਆਹ ਮਰੋੜਿਆ ਸਾਰੇ ਇਹਨੇ ਤੋੜੇ ਆ।
ਆਹ ਵਾਲੇ।
ਸਾਰੇ ਆ ਜਿੰਨੇ ਵੀ ਆ।
ਅੱਛਾ ਅੱਛਾ।
ਅਬੇ ਚੋਂ ਕਈ ਭਾਊ ਨੇ ਵੀ ਤੋੜੇ ਆ। ਗੁੱਟ ਪੱਕਾ ਕਰ।
ਭਾਊ ਨੇ ਵੀ ਤੋੜੇ ਇਧਰੋਂ ਵਿੱਚ।
ਗੁੱਟ ਪੱਕਾ ਕਰਨ ਦਾ ਰਾਜ।
ਭਾਊ ਨੇ ਆਹ ਤੋੜੀਆਂ ਪੱਤਰੀਆਂ ਪੁੱਤਰੀਆਂ ਆਈਆਂ।
ਰੱਤੇ ਵਾਲ ਛੱਡੋ, ਚੱਕ ਛੱਡੋ, ਚੱਕ ਛੱਡੋ।
ਚੱਕ ਫਿਰ ਦੋਗੇ।
ਯਾਰ ਰੱਤੇ ਵਾਲੀ ਮੈਚ ਹੋਏਗੀ, ਰੱਤੇ ਵਾਲੀ ਮੈਚ ਹੋਈ।
ਤੇ ਗੋਪੀ ਕਰਾਉਂਦੇ ਸਟੋਰ ਮੈਂ ਤੇ ਨਹੀਂ ਤਾਂ ਸਾਰੀਆਂ ਨਹੀਂ ਹਾਂ ਵਧੀਆ ਚੱਲੀ।
ਅੱਛਾ, ਰੱਤੇ ਵਾਲਾ ਇੱਧਰ ਕੀ ਕਰਦੀ?
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।